ਆ ਜਿਹੜੀ ਐਫ ਆਈ ਆਰ ਦਰਜਾ ਤੇਰੀ ਬਲਾਤਕਾਰ ਦੀ ਇਹ ਗਵਾਹੀ ਭਰਦੀ ਆ ਇਹ ਹੈਗੀ ਜਿਹੜੀ ਹੈਗੀ ਆਈ ਪੀ ਸੀ 1260 ਇਹਦਾ ਨੰਬਰ ਆ ਇਹ 3976 ਤੇ ਲੱਗੀ ਹੋਈ ਆ ਧਾਰਾ 13 4 2021 ਦਾ ਸਮਾਂ ਜਦੋਂ ਇਹ ਰਿਪੋਰਟ ਦੱਬੀ ਹੋਈ ਤੇ ਨਰਿੰਦਰ ਕੌਰ ਨੇ ਇਹ ਰਿਪੋਰਟ ਦਰਜ ਕਰਾਈ ਜਿਹੜਾ ਖਾਣਾ ਸਾਰੰਗਪੁਰ ਚੰਡੀਗੜ ਦਾ ਖਾਣਾ ਹੈ ਉਹਦੇ ਵਿੱਚ ਅੱਜ ਜਿਹੜੇ ਇਹ ਦਰਜ ਹੋਇਆ ਤੇਰੇ ਤੇ ਬਲਾਤਕਾਰ ਦੀ ਰਿਪੋਰਟ ਆ ਖਾਣਾ ਪ੍ਰਭਾਵੀ ਦੇ ਦਸਤਖਤ ਕੀਤੇ ਹੋਏ ਨੇ ਤੁਸੀਂ ਦੇਖ ਸਕਦੇ ਹੋ ਝੂਠੀ ਰਿਪੋਰਟ ਨਹੀਂ ਹੈਗੀ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਇਹ ਰਿਪੋਰਟ 2021 ਦੇ ਉਪਰ ਇਹਦੇ ਦਰਜ ਹੋਈ ਇਹਦੇ ਬਲਾਤਕਾਰ ਦੀ ਪਰ ਇਹਦਾ ਇਹ ਬਲਾਲ ਆ ਆਰਐਸਐਸ ਦਾ ਬੀਜੇਪੀ ਦਾ ਇਹਨੇ ਆਪਦੇ ਰਸੂਖ ਕਰਕੇ ਜਿਹੜੀ ਉਹ ਜਿਹੜਾ ਹੈਗਾ ਇਹ ਕੇਸ ਰਫਾ ਦਫਾ ਕਰਾਤਾ ਪਰ ਉਹ ਨਰਿੰਦਰ ਕੌਰ ਨੇ ਜਿਹੜਾ ਹੈਗਾ ਵਾ ਉਹ ਹੌਸਲਾ ਨਹੀਂ ਹਾਰਿਆ ਤੇ ਇਹਦਾ ਇਸੇ ਰਿਪੋਰਟ ਦੇ ਆਧਾਰ ਤੇ ਜਿਹੜੀ ਆ ਬਲਾਤਕਾਰ ਦੀ ਰਿਪੋਰਟ ਆ ਨਾ ਇਸੇ ਦੇ ਆਧਾਰ ਤੇ ਇੱਕ ਕੋਰਟ ਦੇ ਵਿੱਚ ਇਹ ਚੱਲਦਾ ਨਰਿੰਦਰ ਕੌਰ ਵਰਸ਼ਜ ਹਰਜੀਤ ਰਸੂਲਪੁਰੀਆ ਜਿਹੜਾ ਬਲਾਤਕਾਰੀ ਹੈ ਇਹ ਕੋਰਟ ਦੇ ਕੇਸ ਆ ਸੰਗਤ ਜੀ 43 ਦਾ ਜਿਹੜਾ ਕੋਰਟ ਆ ਚੰਡੀਗੜ੍ਹ ਉੱਥੇ ਚੱਲ ਰਿਹਾ 11 ਜਿਹੜੀ ਜਲਾਈਆ ਉਹ ਇਸ ਬਲਾਤਕਾਰ ਦੇ ਕੇਸ ਦੀ ਤਰੀਕ ਆ ਤੇ ਜਿਹੜਾ ਜੱਜ ਇਹ ਕੇਸ ਕਰ ਰਿਹਾ ਸੁਣ ਰਿਹਾ ਉਹਦਾ ਨਾਮ ਆ ਕੁਸ਼ਲ ਕੁਮਾਰ ਜਾਦਵ ਦੁੰਗੂ ਦੁੰਗਵੀ ਸੀ ਦਾ ਮੈਟ ਸਟੇਟ ਇਹ ਚੰਡੀਗੜ੍ਹ ਦੇ ਵਿੱਚ 47 ਦੇ ਵਿੱਚ ਆ ਉੱਥੇ ਦਾ ਕੇਸ ਚੱਲਦਾ ਹੈ ਕੁਣ ਕਹਾਂ ਮੇਰੇ ਤੇ ਕੋਈ ਨਹੀਂ ਮੈਨੂੰ ਸਬੂਤ ਦਿਖਾਓ ਆ ਸਬੂਤ ਨੇ ਤੇਰੇ ਤੇਰੇ ਤਾਂ ਕੀ ਤੇਰੇ ਜਿਹੜੇ ਉਹ ਤੇਰੇ ਨਾਲ ਡਰਾਈਵਰ ਰੂਮਰ ਜੇ ਤੇਰੇ ਜਾਂ ਜਾਂ ਤੇਰੇ ਜਿਹੜੇ ਉਹ ਮੈਨੇਜਰ ਰੂਮਰ ਤੇ ਰੱਖੇ ਹੋਏ ਨੇ ਆ ਉਹਨਾਂ ਦੀ ਵੀ ਆ ਆ ਰਿਪੋਰਟ ਤੇਰੀ ਇਕੱਲੇ ਦੀ ਨਹੀਂ ਤੇਰੀ ਸਾਰਾ ਜੁੰਡਲੀ ਆ ਜਿਹੜੀ ਨਾ ਥੋੜੀ ਇਸੇ ਕੰਮਾਂ ਤੇ ਆ ਉਹ ਜੇਲ ਵੀ ਕੱਟ ਕੇ ਆ ਤੇਰਾ ਕੀ ਆਦਾ ਨਾਮ ਜਲੋਟਾ ਗੌਰਵ ਜਲੋਟਾ ਜਿਹੜਾ ਤੇਰਾ ਉਹ ਦਾ ਕੰਟਾਲਾ ਮੈਨੇਜਰ ਆ ਉਹ ਵੀ ਉਹਦੀ ਵੀ ਰਿਪੋਰਟ ਆ ਇਹ ਉਹ ਵੀ ડીਲ ਕੱਟ ਗਿਆ ਹੋਇਆ ਤੇ ਤੁਸੀਂ ਸਾਰੇ ਇਸੇ ਕੰਮ ਤੇ ਲੱਗੇ ਹੋਏ ਆ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਸੰਗਤ ਜੀ ਮੈਂ ਤਾਂ ਜਿਹੜਾ ਉਹਨੇ ਚੈਲੰਜ ਕਰਿਆ ਸੀ ਆ ਸਾਰੇ ਸਬੂਤ ਕੱਢ ਕੇ ਤੁਹਾਨੂੰ ਦੇਤੇ ਅ ਅਦਾਲਤ ਦੇ ਵਿੱਚ ਕੇਸ ਚੱਲਦਾ ਜਿਹੜਾ ਅਦਾਲਤ ਦਾ 43 ਨੰਬਰ ਤੇ ਉਹਦੇ ਵਿੱਚ ਕੇਸ ਚੱਲਦਾ 11 ਤਰੀਕ ਆ ਇਹਦੇ ਸਰਕਾਰੀ ਵਕੀਰ ਉੱਤ ਰਹੇ ਨੇ ਕਿ ਵੱਲੋਂ ਤੇ ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਨਾ ਲਾਈ ਵੀ ਹਰਜੀਤ ਸਿੰਘਾ ਮੈਂ ਤਾਂ ਸਾਰਾ ਕੁਝ ਫੇਸ ਕਰਤਾ ਤੂੰ ਕਹਿੰਦਾ ਸੀ ਨਾ ਕਿਸੇ ਥਾਣੇ ਦੇ ਵਿੱਚ ਰਿਪੋਰਟ ਹੋਵੇ ਸਾਰੰਗਪੁਰ ਥਾਣੇ ਦੇ ਵਿੱਚ ਰਿਪੋਰਟ ਹੋਈ ਹੋਈ ਆ ਇਹ ਤੇ 376 ਲੱਗੀ ਹੋਈ ਆ ਇਹ ਤੇਰੀ ਐਫ ਆਈ ਆਰ ਦੀ ਕਾਪੀ ਆ ਤੇ ਕੇਸ ਦੀ ਹੋਰ ਕਿਸੇ ਦੀ ਨਹੀਂ ਹੈਗੀ ਵੀ ਨਿਰੰਦਰ ਮੋਦੀ ਦੀ ਆ ਜਾਂ ਇੱਥੇ ਭਗਵੰਤ ਮਾਨ ਦੀ ਆ ਇਹ ਹਰਜੀਤ ਦੀ ਆ ਹਰਜੀਤ 376 ਤੇਰੇ ਤੇ ਲੱਗੀ ਹੋਈ ਆ ਇਹ ਟੁੱਠੀਆਂ ਨਹੀਂ ਹੈਗੀਆਂ ਨੂੰ ਕਹਿੰਦਾ ਜਿਹੜਾ ਹੁਣ 10 ਪੰਥ ਫੈਸਲਾ ਕਰੇਦਾ ਮੈਂ ਸੰਗਤ ਨੂੰ ਸਰੂਪ ਸਰੂਪ ਦਿੰਨੀ ਸੀ ਮੈਂ ਦੇਖ ਤੇ ਜਿਹੜਾ ਇਹ ਬਹੁਤ ਦਿਨਾਂ ਦਾ ਰੌਲਾ ਪਾਉਂਦਾ ਫਿਰਦਾ ਮੈਂ ਤਾਂ ਅੱਜ ਹੀ ਸੁਣੀ ਸੀ ਇਹਦੀ ਵੀਡੀਓ ਇਹ ਚੈਲੰਜ ਕੀਤਾ ਸੀ ਮੈਂ ਸਾਰਾ ਕੁਝ ਫੂਰੂਨ ਕੱਢ ਕੇ ਫੇਰ ਲੈ ਕੇ ਆਇਆ ਹਾਂ ਕਿੱਥੇ ਉਹਦੇ ਥਾਣੇ ਦੇ ਵਿੱਚੋਂ ਰਿਪੋਰਟ ਹੋਈ ਆ ਕਿੱਥੇ ਇਹਦਾ ਕੇਸ ਚੱਲਦਾ ਅੱਜ ਵੀ ਕੇਸ ਚੱਲ ਰਿਹਾ 43 ਜਿਹੜਾ ਹੈਗਾ 43 ਦਾ ਜੁਡੀਸ਼ੀਅਲ ਕੋਰਟ ਆ ਉਹਦੇ ਵਿੱਚ ਇਹਦਾ ਕੇਸ ਚੱਲਦਾ ਜਾ ਕੇ 11 ਤਰੀਕ ਕਹਿਦੀ ਅੱਜ ਹੀ ਨਰਿੰਦਰ ਕੌਰ ਤੇ ਸਮਝ ਲਕਰੂਗੀ ਜੇ ਮੈਂ ਕਹਿਣਾ ਚਾਹੁੰਦਾ ਤੂੰ ਕਿਹਾ ਵੀ ਨਰਿੰਦਰ ਕੌਰ ਨੂੰ ਢਾਲ ਬਣਾ ਕੇ ਰਾਜਾ ਰਾਜ ਸਿੰਘ ਵਰਤ ਰਿਹਾ ਨਹੀਂ ਉਹ ਨਰਿੰਦਰ ਕੌਰ ਦਾ ਤੇਰੇ ਮਗਰ ਇਹ ਜਿਹੜੀ ਰਿਪੋਰਟ ਆ 21 ਦੀ ਆ 2021 ਦੀ ਉਦੋਂ ਦੀ ਤੇਰੇ ਤੇ ਪਰਚਾ ਦਰਜ ਹੋਇਆ ਉਹਨੇ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਪਾਈਆਂ ਤੇਰੇ ਤੇ ਬਹੁਤ ਸਾਰੇ ਜਿਹੜੇ ਉਹਨੇ ਇੰਟਰਵਿਊਆਂ ਕੀਤੀਆਂ ਇਹ ਸਹਾਰਦੇ ਵੀ ਇਹਨੂੰ ਇਨਸਾਫ ਮਿਲਣਾ ਚਾਹੀਦਾ ਪਰ ਤੂੰ ਦਿੱਲੀ ਦਾ ਦਲਾਲ ਆ ਆਪਦੇ ਦਲਾਲ ਅਗੀ ਕਰਕੇ ਜਿਹੜਾ ਕੇਸ ਹੈ ਰਖਾ ਦਫਾ ਹੋ ਗਈ ਦੁਬਾਰਾ ਫਿਰ ਤੇ ਕੋਰਟ ਨੇ ਖੋਲ ਲਿਆ ਤੇ ਚੱਲਦਾ ਤੇ ਮੈਂ ਸੰਗਤ ਨੂੰ ਕਹਿਣਾ ਚਾਹੁੰਦਾ ਹੁਣ ਸੰਗਤ ਦਾ ਫੈਸਲਾ ਕਰਨਾ ਚਾਹੀਦਾ ਜੁਤੀਆਂ ਜਿੰਨੀਆਂ ਇਹਦੇ ਪੈਂਦੀਆਂ ਨੇ ਉਨੀਆਂ ਪਹਿਣਗੀਆਂ ਤੇ ਮੈਂ ਫੇਰ ਬੇਨਤੀ ਕਰਦਾ ਸੰਗਤ ਨੂੰ ਸੰਗਤ ਜੀ ਮੈਂ ਇਹਦੇ ਨਾਲ ਹੈਪਣਾ ਨਹੀਂ ਚਾਹੁੰਦਾ ਸੀ ਮੈਂ ਇਸ ਜਿਹੜਾ ਬਲਾਤਕਾਰ ਇਹ ਤਗੜਦਲਾ ਨਾ ਮੈਂ ਇਹਦੇ ਨਾਲ ਉੱਜਣਾ ਨਹੀਂ ਚਾਹੁੰਦਾ ਮੇਰੀ ਇਹਦੇ ਨਾਲ ਕੋਈ ਨਿੱਜੀ ਰੰਜਸ਼ ਨਹੀਂ ਹੈਗੀ ਕੋਈ ਆ ਜੈਦਾ ਦਾ ਰੋਲਾ ਨਹੀਂ ਕੋਈ ਪੈਸੇ ਟੱਕੇ ਦਾ ਨਹੀਂ ਸਿਰਫ ਰੋਲਾ ਹੈਗਾ ਬਾਣੇ ਦਾ ਜਿਹਨੇ ਗੁਰੂ ਪਾਤਸ਼ਾਹਾਂ ਮਹਾਰਾਜ ਦਾ ਬਾਣਾ ਪਾ ਕੇ ਸਾਨੂੰ ਕਲੰਕਿਤ ਕਰਤਾ ਨਿਹੰਗ ਸਿੰਘਾਂ ਨੂੰ ਇਹ ਜਾਲ ਹੀ ਨਿਹੰਗ ਸਿੰਘਾਂ ਮੈਂ ਸਾਰੇ ਦਲਾਂ ਪੰਥਾਂ ਨੂੰ ਫੇਰ ਬੇਨਤੀ ਕਰਨਾ ਚਾਹੁੰਦਾ ਜੇ ਕਿਸੇ ਦਲ ਦਾ ਹੈਗਾ ਚਾਹੇ ਉਹ ਗੁੱਡੇ ਦਲ ਨੇ ਚਾਹੇ ਤਰਨੇ ਦਲ ਨੇ ਉਹ ਸਾਨੂੰ ਦੱਸੋ ਵੀ ਸਾਡਾ ਇਹ ਹਰਜੀਤ ਸਿੰਘ ਨਿਹੰਗ ਸਿੰਘਾਂ ਫੇਰ ਅਸੀਂ ਦੁਨੀਆ ਨੂੰ ਦੱਸਾਂਗੇ ਵੀ ਆਹ ਦਲ ਦਾ ਇਹ ਹੀਰਾ ਉਹਨਾਂ ਨੇ ਪ੍ਰਗਟ ਕੀਤਾ ਬਲਾਤਕਾਰੀ ਇਹ ਦਲ ਦਾ ਫਲਾਣੇ ਦਾ ਫੇਰ ਅਸੀਂ ਉਹਨਾਂ ਨਾਲ ਗੱਲ ਕਰਾਂਗੇ ਇਹ ਕਿਸੇ ਦਲਦਲ ਨਹੀਂ ਹੈਗਾ ਇਹ ਆਪ ਝਾਲੀ ਬਣਿਆ ਹੋਇਆ ਸਾਨੂੰ ਬਦਨਾਮ ਕਰਨ ਵਾਸਤੇ ਤੇ ਮੈਂ ਤਾਂ ਸੰਗਤਿਆ ਸਾਰੇ ਸਬੂਤ ਪੇਸ਼ ਕਰਤੇ ਆ ਹੁਣ ਸੰਗਤ ਨੇ ਫੈਸਲਾ ਕਰਨਾ ਪਰ ਜੀਤ ਸਿੰਘ ਜੇਤ ਹੈ ਹੁਣ ਕੋਈ ਵੀਡੀਓ ਪਾਈ ਆ ਚੈਲੰਜ ਕੀਤਾ ਬਕਸਾਂਗੇ ਨਹੀਂ ਤੇ ਮੈਂ ਤੈਨੂੰ ਕਹਿਣਾ ਚਾਹੁੰਦਾ ਜੇ ਤੈਨੂੰ ਜਾਦੇ ਚੂਹਣੇ ਲੜਦੇ ਨੇ ਤੇਰੇ ਨਾ ਮੋਰ ਕਿੱਥੇ ਆਈਏ ਸਮਾ ਤੇਰਾ ਜਗਾ ਤੇਰੀ ਆ ਜਾਾਂਗੇ ਲਿਖ ਕੇ ਦਊਂਗਾ ਮੈਂ ਜੇ ਮੈਂ ਮਾਰਿਆ ਗਿਆ ਮੇਰੀ ਮੌਤ ਦਾ ਜ਼ਿੰਮੇਦਾਰ ਮੈਂ ਆ ਨਹੀਂ ਤੇਰੀ ਆਦਾ ਭੋਗ ਪਾਈ ਦੇਣਾ ਫਿਰ ਫਿਰ ਤੂੰ ਕਹਿੰਗੇ ਹੁਣ ਚੈਲੰਜ ਕਰਦਾ ਮੈਂ ਤੇ ਕਰਾ ਦੇ ਜੱਪਾ ਜ ਸਭ ਕੁਝ ਪਿਆ ਕਰ ਮੈਂ ਆਪਣੀ ਮੌਤ ਦਾ ਜ਼ਿੰਮੇਦਾਰ ਰਹੂੰਗਾ ਜੇ ਤੈਨੂੰ ਇਹਨੇ ਜਾ ਹੋਣਾ ਕਿ ਆ ਬੰਨ ਰਣ ਦੱਸਤਾ ਕਿ ਤੂੰ ਭਾਰਤ ਮੈਂ ਕਿਸੇ ਦੇ ਖਿਲਾਫ ਨਹੀਂ ਆਂਦਾ ਪੰਛ ਦੀ ਸੇਵਾ ਕਰਦਾ ਪੰਛ ਜਾਣ ਦਾ ਇਹਦਾ ਤਾਂ ਕਮੈਂਟਾਂ ਦੇ ਵਿੱਚ ਪਤਾ ਕਰ ਲਿਆ ਕਰ ਤੈਨੂੰ ਪਤਾ ਪੜ੍ਹ ਲਿਆ ਕਰੋ ਪੜ੍ਹਦਾ ਹੁਣ ਤੂੰ ਨਾਉਂਦਾ ਕਈ ਕਈ ਦਿਨ ਹੈ ਨਹੀਂ ਇਹ ਕੋਈ ਸ਼ਰਤ ਨਹੀਂ ਲੈਣਾ ਨਹੀਂ ਦੇਣਾ ਨਹੀਂ ਬਾਣਾ ਤਾਂ ਪਾ ਲਿਆ ਇਸ ਕਰਕੇ ਤੇਰਾ ਬਾਣਾ ਵੀ ਲਹਾਇਆ ਜਾਊਗਾ ਬਾਣਾ ਬਾਣਾ ਵੀ ਤੇਰਾ ਉਤਾਰਾਂਗੇ ਜਿਹੜਾ ਤੂੰ ਖਦਾ ਭਿਨਖ ਸਿੰਘ ਵਾਲਾ ਪਾਇਆ ਤੂੰ ਸਾਧ ਬਣਿਆ ਰਹਿ ਤੂੰ ਤੰਨ ਵਜਾ ਤੂੰ ਆਰਤੀਆਂ ਕਰ ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਤੂੰ ਉਹਨਾਂ ਦੇ ਪੈਰ ਪੂਜ ਤੂੰ ਮੱਟ ਪੂਜ ਤੂੰ ਉਹਨਾਂ ਦੇ ਸ਼ਿਵਲਿੰਗ ਪੂਜ ਸਾਨੂੰ ਕੋਈ ਰਹਿਣਾ ਨਹੀਂ ਕੋਈ ਉੱਥੇ ਆਰਤੀਆਂ ਕਰ ਜਾ ਕੇ ਪਰ ਜਿਹੜਾ ਤੇਰਾ ਬਾਣਾ ਨਾ ਜਿਸ ਦਿਨ ਤੂੰ ਸਾਡੇ ਸਾਹਮਣੇ ਆ ਗਿਆ ਤੇਰਾ ਬਾਣਾ ਲਖਾਵਾਂਗੇ ਨੰਗਾ ਕਰਾਂਗੇ